ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਵਿਖਾਵਾਂਗੇ ਕਿ 4 ਆ? 5 ਹੈ ਨਾ?
ਪੰਜ ਪੰਜ।
4 ਵਹਿੜਾਂ ਤੇ ਇੱਕ ਝੋਟੀ ਆ ਤੇ ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵਧੀਆ ਹੀ ਚਾਹੀਦਾ ਵਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਆ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ ਹਾਂਜੀ।
ਆ ਝੋਟੀ ਦਿਖਾਈਏ ਕਿ ਜਾਂ ਪਹਿਲਾਂ ਵਹਿੜਾਂ ਦਿਖਾਈਏ?
ਝੋਟੀ ਦਿਖਾ ਦਿਓ ਪਹਿਲਾਂ।
ਠੀਕ ਆ ਭਾਈ, ਇਹ ਦੱਸਿਓ ਝੋਟੀ ਕਿੰਨਵਾਂ ਸੂਆ ਸੂਣਾ ਨੇ?
ਇਹਨੇ ਦੂਜਾ ਸੂਆ ਸੂਣਾ ਜੀ ਵੀਰ ਜੀ।
ਤੇ ਕਿੰਨਾ ਕੁ ਟਾਈਮ ਕੱਢਦੀ ਹੈ ਜੇ?
ਹਾਲੇ 15 ਕੁ ਦਿਨ ਖੜਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, 15 ਕੁ ਦਿਨ ਕੱਢਦੀ ਅਜੇ। ਤੇ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਪਹਿਲੇ ਸੂਏ ਨੇ 10 11 ਕਿਲੋ ਦਿੱਤਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਬਾਈ ਉਹਨਾਂ ਦੀ ਲੱਗੀ ਆਪਾਂ ਪਹਿਲੀ ਵੀਡੀਓ ਬਣਾਉਣਾ ਤੇ ਨਾਰਮਲ ਹੀ ਰੇਟ ਬਾਈ ਕਹਿੰਦਾ ਕਿ ਕਰਾਂਗੇ ਪਹਿਲੀ ਵੀਡੀਓ ਵਿੱਚ ਹੀ। ਤੇ ਕੱਦ ਕਾਠ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਆ ਗਿਆ ਝੋਟੀ ਦਾ। ਤੇ ਦਿਨ ਲੈ ਜਾਊਗੀ 15 ਤੋਂ ਮੈਂ ਕਿਹਾ ਵੱਧ ਲੈ ਜਾਊ ਥੋੜੇ ਬਹੁਤੇ, ਹਨਾ, 20 ਕੁ ਦਿਨ ਦੇ ਆਸ-ਪਾਸ ਲੈ ਜਾਊਗੀ।
20 ਦਿਨ ਦੇ ਆਸ-ਪਾਸ।
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਅਜੇ ਕਾਫੀ ਆ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਤੇ ਫੇਸ ਕੁਆਲਿਟੀ ਬਾਈ ਘੁਮਾ ਕੇ ਦਿਖਾਓ ਜਰਾ। ਲਓ ਜੀ, ਫੇਸ ਕੁਆਲਿਟੀ ਵੀ ਕਰੋ ਚੈੱਕ। ਤੇ ਕਿੰਨਾ ਕੁ ਕੱਢ ਦੂਗੀ ਦੁੱਧ ਐਤਕੀ?
ਕਰੀ ਜਾਊ 13-14 ਕਿਲੋ ਜੀ।
13-14 ਕਿਲੋ ਕਹਿੰਦਾ ਕਿ ਦੁੱਧ ਕੱਢ ਦੂਗੀ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਇਹਨੇ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਦੇ ਦਈਏ 70,000 ਦੀ ਵੀਰ ਜੀ।
ਨਹੀਂ, ਜਾਇਜ਼ ਜੇ ਕਰੀਏ ਪਹਿਲੀ ਵੀਡੀਓ ਆਪਣੀ।
ਪੂਰੇ 65,000 ਦੀ ਦੇ ਦਈਏ।
ਹੋਰ ਛੱਡ ਦਈਏ ਥੋੜੇ ਬਹੁਤੇ।
2000 ਛੱਡ ਦਾਂਗੇ ਜੀ।
63 ਦੀ?
ਹਾਂਜੀ।
ਠੀਕ ਹੈ ਜੀ, ਚਲ ਮੌਕੇ ਤੇ ਥੋੜਾ ਬਹੁਤਾ ਛੱਡ ਦਿਓ, ਛੋਟ ਚੱਪਾ ਕਰ ਦਿਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ, ਕਰ ਦਾਂਗੇ ਭਾਜੀ। ਕੋਈ ਵੀਰ ਭਰਾ ਫੋਨ ਕਰੇ, ਕੋਈ ਗੱਲ ਨਹੀਂ, ਕਰ ਦਾਂਗੇ ਮਾਣ ਤਾਨ।
ਠੀਕ ਹੈ, ਠੀਕ ਹੈ। ਲਓ ਠੀਕ ਹੈ। ਲਓ ਬਾਈ, ਮਾਨ ਤਾਨ ਬਾਈ ਕਹਿੰਦਾ ਕਿ ਖੁੱਲਾ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ। ਤੇ 63,000 ਮੌਕੇ ਤੇ ਮੁੱਲ ਰੱਖਿਆ ਵੀਰ ਨੇ ਤੇ ਬਿਲਕੁਲ ਝੋਟੀ ਦੇ ਹਿਸਾਬ ਨਾਲ ਨਾਰਮਲ ਕੀਤਾ ਵਾ। ਤੇ ਆਜੋ ਬਾਈ ਦੂਜੇ ਨੰਬਰ ਤੇ। ਬਈ ਵਹਿੜ ਬਾਰੇ ਦੱਸਿਓ ਹਾਂ।
ਇਹ ਵੈੜ ਭਾਜੀ ਪਹਿਲੇ ਸੂਏ ਸੂਣ ਵਾਲੇ ਨੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਇਹ ਰਾਤੀ ਲਿਆਂਦੀ ਜੇ, ਛਿੱਗੀ ਜੋ ਮੂੰਹ ਤੋਂ ਹਲੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਠੀਕ। ਲਓ ਬਈ, ਛੇ ਦੰਦ ਤੇ ਕੱਦ ਕਾਠ ਜਿਹੜਾ ਵਹਿੜ ਦਾ ਬਹੁਤ ਹੀ ਚੰਗਾ ਵਾ। ਤੇ ਕਿੰਨਾ ਕੁ ਟਾਈਮ ਖੜਦੀ ਵੀਰੇ?
ਤੇ ਦੇ ਨਾਲ ਇਹ 10 ਕ ਲੈ ਹੀ ਜਾਣੇ ਜੋ।
ਅੱਛਾ ਜੀ।
ਹਾਂਜੀ ਹਾਂਜੀ, ਚੰਗੀ ਬਣੂਗੀ ਪੂਰੀ ਜੀ।
ਠੀਕ ਠੀਕ ਹੈ, ਠੀਕ ਹੈ। ਲਓ ਵੀ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਅਜੇ ਬੜੀਆਂ ਜ਼ਿਆਦਾ ਵਾ ਤੇ ਸੀਲੀਆਂ ਸੁਲੀਆਂ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਆ ਗਈ।
26 27 ਕਿਲੋ ਦੁੱਧ ਦਊਗੀ ਜੀ ਭਾਜੀ, ਗਰੰਟੀ ਹੈ ਜੀ।
ਅੱਛਾ, ਪਹਿਲਣੀ।
ਹਾਂਜੀ ਹਾਂਜੀ।
ਵੇਖੋ ਜੀ,
ਠੀਕ ਹੈ, ਠੀਕ ਹੈ ਜੀ।
ਦਿਖਾ ਦਿਓ, ਦਿਖਾ ਦਿਓ। ਲਓ।
ਇੱਧਰ।
ਧਿਆਨ ਨਾਲ
ਇੱਕ ਮਿੰਟ ਸਾਹਿਬ।
ਚਲੋ ਕੋਈ ਨਹੀਂ, ਨਹੀਂ ਵਿਖਾਉਂਦੀ ਤੇ ਜਿਹਨੇ ਖੜਨੀ ਆਪੇ ਵੇਖ ਲੈਣੇ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ, ਕੋਈ ਨਹੀਂ, ਸੰਭਾਲੋ ਇੱਕ ਨਾ, ਬਾਅਦ ਚ ਵਿਖਾ ਦੇਣਾ।
ਤੁਸੀਂ ਝੂਠ ਮਾਰਨਾ ਕਿਤੇ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਫਾਰਮ ਵਾਲੀ ਵਹਿੜ ਆ ਗਈ ਆ ਤੇ 26 27 ਲੀਟਰ ਜਿਹੜਾ ਪਹਿਲਾਂ ਹੀ ਦੁੱਧ ਭਰ ਦੂਗੀ।
ਹੂੰ, ਬੇਲ ਬੋਲ ਵੀ ਚੰਗੀ ਹੈ ਨਾ।
ਤੇ ਬਾਕੀ ਥਣ ਭਾਂਡਾ ਤੇ ਚੱਡੇ ਚੱਡੇ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਜੇ।
ਪਿੱਛੇ ਗੱਡੀ 'ਚ ਲੱਗੀ ਕਿਤੇ?
ਹਾਂਜੀ ਹਾਂਜੀ ਹਾਂਜੀ, ਰਾਤੀ ਲਿਆਂਦੀ ਹੈ ਜੀ, ਸ਼ੈੱਡ ਚੋਂ ਲਈ ਵੱਛੀ ਜੀ।
ਠੀਕ ਹੈ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ, ਵੀ ਦਿਖਾਉਂਦੇ ਲਾਗੇ ਤੋਂ। ਤੇ ਸੂਣ ਤੱਕ ਜਿਹੜੀ ਕਰਮ ਵਾਲੀ ਨੇ ਪੰਡਾਂ ਪਾ ਜਾਣੀਆਂ ਵਾ।
ਨਹੀਂ, ਇਹ ਬੰਦੀ ਰਹਿਣ ਦੋ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਉਦਾਂ ਪਤਾ ਲੱਗਣ ਦਿਆ ਕਿ ਵੈੜ ਪਾਣਾ ਜੇ।
ਹਾਂਜੀ ਹਾਂਜੀ।
ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਕਿਹਾ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਦਿਖਾਉਂਦੇ ਚੰਗੀਆਂ ਆ ਗਈਆਂ।
ਹੁਣ ਭਾਈ ਬੰਦੇ ਬਸ।
ਲਓ ਜੀ, ਕਰੋ ਚੈੱਕ। ਤੇ ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਵਹਿੜ ਦੇ ਵਿੱਚ ਬਹੁਤ ਆ। ਤੇ ਇਹਦਾ ਮੁੱਲ ਵੀਰ?
ਮੇਰਾ ਮੁੱਲ ਭਾਜੀ ਫੋਨ ਤੇ ਕਰ ਲਾਂਗੇ ਜੀ, ਬਿਲਕੁਲ ਜਾਇਜ਼ ਹੀ ਰੇਟ ਰੱਖਾਂਗੇ ਦਾ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰ ਲਾਂਗੇ ਤੇ ਕਰਨਾ ਬਿਲਕੁਲ ਜਾਇਜ਼ ਆ। ਤੇ ਇਹਨਾਂ ਵੀਰਾਂ ਦੇ ਕੋਲੋਂ ਚਲੋ ਕੋਈ ਵਪਾਰੀ ਭਰਾ ਵੀ ਖੜਦੇ ਤਾਂ ਕਰਕੇ ਕੋਈ ਫੜਦਾ ਹੋਊਗਾ। ਤੇ ਆ ਜਾਓ ਬਾਈ ਤੀਜੇ ਦੇ। ਦੱਸਿਓ ਭਾਜੀ ਆ ਵੈੜ ਬਾਰੇ।
ਇਹ ਕੱਲ ਸਵੇਰੇ ਸੂਈ ਜੀ।
ਅੱਛਾ ਜੀ,
ਹਾਂਜੀ ਹਾਂਜੀ।
ਕੀ ਜਵਾਕ ਪਿੱਛੇ?
ਤੇ ਜਵਾਬ ਕੀ ਆ ਗਿਆ?
ਮਗਰ ਵੱਛੀ ਜੇ ਇਹਦੇ।
ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਜੇ ਤੇ ਬਿਲਕੁਲ ਅਜੇ ਨਾੜੂ ਤੇ ਆ। ਤੇ ਇਹਦੇ ਕੋਲ ਕਿੰਨਾ ਜੇ ਬੋਲਾ ਭਾਜੀ?
ਇਹਦੇ ਕੋਲ ਬੋਲਾ ਹੁਣ 10 ਕਿਲੋ ਹੋਊਗਾ, ਪਰ 9 ਲੀਟਰਾਂ ਦੀ ਆਪਣੀ ਗਰੰਟੀ ਹੋਊਗੀ ਭਾਜੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਬੋਲਾ ਸਟਾਰਟਿੰਗ ਹੀ ਜੇ।
ਠੀਕ ਹੈ, ਠੀਕ ਹੈ। 9 ਲੀਟਰ ਬਾਈ ਗਰੰਟੀ ਵਾਲਾ ਬੋਲਾ ਬਿਲਕੁਲ ਤੇ। ਤੇ ਇਹ ਕਿੰਨਾ ਭਰ ਦੋਗੇ ਦੁੱਧ?
ਦੁੱਧ ਦਈ ਜਾਊਗੀ 15-16 ਕਿਲੋ ਭਾਜੀ ਇਹ।
ਅੱਛਾ ਜੀ,
ਹਾਂਜੀ ਹਾਂਜੀ।
ਖੋਲੋ ਖੋਲੋ ਵੀਰ ਜੀ,
ਠੀਕ ਹੈ, ਠੀਕ ਹੈ। ਲਓ ਜੀ, ਕ੍ਰੋਸ ਵਿੱਚ ਆ ਗਈ ਜੇ ਤੇ 15 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਤੇ ਕਰੋ ਚੈੱਕ, ਥੱਲੇ ਐਨ ਪੰਡਾ ਪੰਡਾ ਜਿਹਾ ਕੱਦ ਕਾਠ ਚਲੋ ਬਹੁਤ ਦਰਮਿਆਨਾ ਜਿਹਾ ਥੋੜਾ ਜਿਹਾ। ਬਾਕੀ ਫੈਟ ਕੁਆਲਿਟੀ ਵੀ ਚੰਗੀ ਇਹਨਾਂ ਦੀ ਤੇ ਚਲੋ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਇਹਨੂੰ। ਇਹ ਕਿੰਨਵਾਂ ਸੂਆ ਸੂਈ ਆ?
ਤੇ ਤੀਜੀ ਹੋਣੀ ਹੈ ਭਾਈ।
ਠੀਕ ਹੈ, ਠੀਕ ਹੈ ਜੀ। ਲਓ ਬਈ, ਤੀਸਰਾ ਸੂਆ ਸੂਈ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਲੈ ਜਾਓ, ਲੈ ਜਾਓ,
9 ਤੋਂ 10 ਲੀਟਰ ਜਿਹੜਾ ਬੌਲਾ ਬਿਲਕੁਲ ਇਸ ਟਾਈਮ ਰੈਡੀ ਆ ਤੇ ਕੱਲ੍ਹ ਦੀ ਸੂਈ ਆ। ਤੇ ਥਣ ਥੁਣ ਚੌਵਾਂ ਸਾਈਡਾਂ ਤੇ ਇੱਕੋ ਜਿਹਾ ਹੀ ਲੱਗਾ। ਲਓ ਜੀ, ਲਾਗੇ ਤੋਂ ਕਰ ਸਕਦੇ ਚੈੱਕ ਵੀ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਮੁੱਲ ਵੀਰ?
ਮੁੱਲ ਤੇ ਇਹਦਾ ਭਾਜੀ 46,000 ਕਰਦੇ।
ਅੱਛਾ ਜੀ,
ਹਾਂਜੀ, 44 ਦੇ ਦਈਏ ਭਾਜੀ।
ਕਰੀਏ ਜਾਇਜ਼ ਜਿਹਾ ਕਰੀਏ।
ਦੱਸ ਦਿਓ ਭਾਜੀ, ਜਿੰਨਾ ਮਾਣ ਕਰਾਉਣਾ ਤੁਸੀਂ ਕਰਾ ਲਓ।
ਨਹੀਂ, ਆਪ ਹੀ ਦੱਸ ਦਿਓ, ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ।
ਪੂਰੇ 42,000 ਦੀ ਦੇ ਦਾਂਗੇ, ਉਹ ਚੋਂ 1000 ਰੁਪਇਆ ਛੋੜ ਕਰ ਦਾਂਗੇ ਜੋ ਭਾਜੀ ਜੱਸ ਨੂੰ।
ਅੱਛਾ ਜੀ, 41 ਦੀ ਹੋ ਗਈ,
ਹਾਂਜੀ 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 ਹਾਂਜੀ, ਪੂਰੇ।
40 ਦੀ ਕਰ ਦਈਏ।
40 ਦੀ ਗਾਂ ਦੇ ਫਿਰ ਪੂਰੀ।
ਚਲੋ 40 ਦੀ ਪੂਰੇ ਕਰ ਦਾਂਗੇ, ਇਹਦੇ ਵਿੱਚੋਂ ਕੋਈ 500-400 ਵਾਲੇ ਮਾਣ ਹੀ ਹੋਣਾ ਜੇ ਭਾਜੀ ਬਸ।
ਠੀਕ ਹੈ, ਠੀਕ ਹੈ। ਲਓ ਜੀ, 40,000 ਚੋਂ ਛੋੜ ਛੱਪਾ ਹੀ ਬਾਈ ਕਹਿੰਦਾ ਕਿ ਹੋਊਗਾ ਤੇ ਦੁੱਧ 15 ਲੀਟਰ ਭਰੀ ਜਾਊਗੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਆ ਜਾਓ ਚੌਥੇ ਨੰਬਰ ਤੇ। ਦੱਸਿਓ ਭਾਜੀ ਆਹ ਵੈੜ ਬਾਰੇ।
ਇਹਦੇ ਕੋਲ ਹੁਣ ਭਾਜੀ 10 ਕਿਲੋ ਦੁੱਧ ਹੋਊਗਾ ਇਹਦੇ ਕੰਡੇ ਵਾਲਾ।
ਅੱਛਾ ਜੀ, ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਇਹਦਾ ਨਾ ਇਹਨੂੰ ਸੂਈ ਨੂੰ ਅੱਜ ਮਹੀਨਾ ਕੁ ਹੋ ਗਿਆ ਤੇ ਇਹਦਾ ਬੱਚਾ ਗਿਆ ਤੇ ਮਰ ਭਾਜੀ।
ਵਿਖਾ ਵੀ ਜੀ।
ਅੱਛਾ ਜੀ,
ਹਾਂਜੀ ਹਾਂਜੀ, ਵੀਡੀਓ ਹੈਗੀ ਜੋ ਆਪਣੇ ਕੋਲ।
ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ,
ਆਹ ਵੇਖੋ ਜੀ, ਮਗਰ ਇਹਦੇ ਬੱਚਾ ਸੀ ਭਾਜੀ।
ਠੀਕ ਹੈ ਜੀ। ਲਓ ਭਾਜੀ, ਆਹ ਵਾਲਾ ਦਾ ਜਵਾਕ ਸੀ, ਮੇਲ ਕਾਫ ਆ ਗਿਆ ਸੀ ਪਿੱਛੇ ਦੇ। ਠੀਕ ਜੀ, ਤੇ ਖੋਲੋ ਬਾਈ ਜੀ ਨੂੰ, ਖੋਲ ਕੇ ਵਿਖਾਈਏ।
ਚਲੋ ਠੀਕ ਹੈ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਭਾਜੀ ਤੀਜਾ ਹੋਣੀ ਜੀ।
ਲਓ ਬਾਈ, ਤੀਸਰਾ ਸੂਆ ਸੂਈ ਹੈ ਤੇ ਇਹ ਝੁੰਗੀ ਆ ਗਈ ਤੇ ਕੱਦ ਕਾਠ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹ ਬਾਈ ਕਿੰਨਾ ਕੁ ਕੱਢਿਆ ਪਿਛਲੇ ਸੂਏ ਨੇ?
ਹੈਲੋ ਹੈਲੋ,
13-14 ਕਿਲੋ ਆਂਦੇ ਸੀ ਜੀ, 13-14 ਕਿਲੋ
ਹੈਂ? ਠੀਕ ਹੈ, ਠੀਕ ਹੈ ਜੀ। 13-14 ਕਿਲੋ ਨੇ ਪਿਛਲੇ ਸੂਏ।
ਕੱਲ ਹੀ ਲੈ ਗਏ ਆ ਭਾਜੀ।
ਅੱਛਾ ਅੱਛਾ। ਲਓ ਜੀ, ਇਹ ਕੋਈ ਵੀਰ ਭਰਾ ਸਾਂਭ ਲਾਂਦਾ ਜੀ ਤੇ ਦੁੱਧ ਚੰਗਾ ਭਰ ਜਾਊ ਕਰਨ ਵਾਲੀ। ਤੇ ਤੁਹਾਨੂੰ ਪਤਾ ਹੁਣ ਗਾਂ ਜੇ ਪੱਠੇ ਪੁੱਠੇ ਵੀ ਥੋੜੇ ਘੱਟ ਆ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ।
ਆ ਠੰਡੀ ਠੁੰਡੀ ਬੜੀ ਹੈ ਜੀ। ਪਹਿਲੀ ਵਾਰ ਤੁਸੀਂ ਸਾਨੂੰ ਤੁਹਾਨੂੰ ਸੱਦਿਆ ਤਾਂ ਹੀ ਰੇਟ ਵੀ ਜਾਇਜ਼ ਆ ਤੇ ਦੁੱਧ ਵੀ ਉਹਨਾਂ ਨੇ ਦੱਸਣਾ ਜਿੰਨਾ ਜਿੰਨਾ ਹੈਗਾ ਜੀ।
ਠੀਕ ਹੈ।
ਗਾਂ ਫੇਰ ਲੋੜ ਹਰ ਗੱਲ ਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੱਚ ਹੀ ਦੱਸਣਾ ਚਾਹੀਦਾ ਬਾਈ।
ਹਾਂਜੀ ਹਾਂਜੀ,
ਲਓ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਤਾਂ ਹੈ ਵੀ ਝੁੰਗੀ ਝੁੰਗਾ ਪਸ਼ੂ ਬਹੁਤ ਹੀ ਕਰਮ ਵਾਲਾ ਹੁੰਦਾ ਵਾ ਤੇ ਥਣ ਥੁਣ ਵੀ ਚੰਗਾ ਆ ਗਿਆ ਵਾ।
ਅੱਜ ਪਹਿਲੀ ਵੀਡੀਓ ਭਾਜੀ ਆਪਣੀ ਬਿਲਕੁਲ ਜਾਇਜ਼ ਰੇਟ ਤੇ ਅੱਜ ਡੰਗਰ ਦੇ ਦੇਣੇ ਜੋ।
ਅੱਛਾ ਜੀ, ਤੇ ਇਹਦਾ ਮੁੱਲ ਹੈ?
ਹਾਂਜੀ ਹਾਂਜੀ, ਦੇ ਦਈਏ 27,000 ਦੀ ਭਾਜੀ, ਦੇ ਦਈਏ 27,000 ਦੀ।
ਹਾਂਜੀ, 27 ਦੀ ਕਰੀਏ ਜਾਇਜ਼ ਜਿਹਾ, ਚੱਲ ਜਵਾਕ ਵੀ ਮਰ ਗਿਆ ਦਾ,
ਹਾਂਜੀ, 24,000 ਦੇ ਦਾਂਗੇ,
ਉਹ ਛੱਡ ਦਈਏ ਥੋੜੇ ਬਹੁਤੇ।
ਪੂਰੇ 22,000 ਦੀ ਦੇ ਦਾਂਗੇ ਜੱਸ ਨੂੰ।
ਠੀਕ ਹੈ ਜੀ। ਲਓ ਭਾਜੀ, 22,000 ਦੀ ਤੇ
ਹਾਂਜੀ ਹਾਂਜੀ,
ਐ ਨਹੀਂ ਵਿਖਾ ਦਿਓ।
10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ।
ਪੂਰੀ ਠੰਡੀ ਧੀਰੀ ਜੋ ਵੇਖ ਲਓ, ਕੋਈ ਛੱਡ ਛੁੱਟ ਨਹੀਂ ਮਾਰਦੀ ਜੇ।
ਬਾਕੀ ਸੀਲੀਆਂ ਸੂਲੀਆਂ ਵੇਖੋ ਤੁਸੀਂ, ਚੈੱਕ ਕਰੋ, ਬਹੁਤ ਹੀ ਆ ਗਈਆਂ ਵਾ। ਤੇ ਆ ਜਾਓ ਐਂਡ ਤੇ ਇੱਕ ਹੋਰ ਵੈੜ ਬਾਈ, ਆਹ ਵੈੜ ਬਾਰੇ ਦੱਸਿਓ। ਹਾਂ,
ਇਹਦੇ ਕੋਲ ਭਾਜੀ ਹੁਣ ਦੁੱਧ ਇਹਦੇ ਕੋਲ 15-16 ਕਿਲੋ ਭਾਜੀ, ਇਹਨੇ ਕੋਈ ਖਾਦਾ ਨਹੀਂ ਜੇ, ਜੀ ਨਹੀਂ ਜੇ ਲਾਇਆ ਆਣ ਕੇ ਸਾਡੇ ਕੋਲ।
ਅੱਛਾ, ਠੀਕ ਹੈ,
ਹਾਂਜੀ ਹਾਂਜੀ
ਲੱਪਾ ਜਿਹਾ ਲੱਗ ਗਈ।
ਠੀਕ ਹੈ। ਲੱਪਾ ਲੁੱਪਾ ਜਿਹਾ ਲੱਗਾ ਥੋੜਾ।
ਹਾਂਜੀ ਹਾਂਜੀ,
ਤੇ ਇਹ ਬਾਈ ਕਿਵੇਂ ਆ, ਕਿੱਦਾਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਭਾਜੀ ਇੰਨੇ ਕੁ ਦਿਨ ਹੋ ਹੀ ਗਏ ਜੋ।
ਮਹੀਨਾ ਕੁ?
ਹਾਂਜੀ ਹਾਂਜੀ,
ਹੁਣ ਮੌਕੇ ਤੇ ਕਿੰਨਾ ਦੁੱਧ ਹੋਣਾ?
ਹੁਣ ਮੌਕੇ ਤੇ 13 ਕਿਲੋ ਕੰਡੇ ਵਾਲਾ ਨੈਟ ਤਿਆਰ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ ਤੇ 13 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਆ। ਤੇ ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਭਾਜੀ,
ਠੀਕ ਹੈ ਜੀ, ਇਹ ਦੂਜਾ ਸੂਆ ਸੂਈ ਹੈ ਤੇ ਥਣ ਥੂਣ ਇਹਨੂੰ ਵੀ ਬਹੁਤ ਚੰਗਾ।
ਦੂਜਾ ਸੂਆ ਸੂਈ ਹੈ। ਠੰਡੀ ਠੰਡੀ ਬਹੁਤ ਹੈ ਜੀ। ਆ ਵੇਖੋ,
ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਹੀ ਆ ਗਈਆਂ ਇੱਥੇ ਵੀ।
ਲੈ ਜਾਓ, ਲੈ ਜਾਓ।
ਹੂੰ। ਜਰਸੀ ਕ੍ਰਾਸ।
ਇਹਨੂੰ ਵੀ ਕੋਈ ਗਰਮੀ ਦੀ ਪਰਵਾਹ ਨਹੀਂ ਤੇ ਕੋਈ ਠੰਡ ਦੀ ਪਰਵਾਹ ਨਹੀਂ, ਤੇ ਕੋਈ ਸਾਹ ਵਾਲਾ ਲੈ ਗਿਆ ਤੇ ਦੁੱਧ ਫੇਰ ਹੀ 15 ਕਰ ਜੂਗੀ।
ਮੈਂ ਲੈ ਉਹਨੇ ਵੇਖ ਲਾ
ਤੇ ਹੁਣ ਮੌਕੇ ਤੇ ਬਾਈ ਕਹਿੰਦਾ ਕਿ 13 ਲੀਟਰ ਬਿਲਕੁਲ ਦੁੱਧ ਤਿਆਰ ਆ।
ਭਾ ਇਹਦਾ ਵੀ ਜਮਾ ਹੀ ਜਾਇਜ਼।
ਇਹਦਾ ਕੀ ਮੁੱਲ ਹੈ ਫਿਰ ਵੀਰ?
36,000 ਦੀ ਦੇ ਦਾਂਗੇ।
ਨਹੀਂ ਕਰੀਏ ਜਾਇਜ਼, ਚੱਲ ਥੋੜੀ ਲੱਸੀ ਲੁੱਸੀ ਆ।
ਪੂਰੇ 34,000 ਦੀ ਭਾਈ ਦੇ ਦਾਂਗੇ।
ਲੱਪਾ ਲੁੱਪਾ ਲੱਗਾ ਉਹਦਾ ਵੈੜ ਬੜੀ ਜੋ।
ਹਾਂਜੀ ਹਾਂਜੀ।
ਉਹ ਤੋਂ 1000 ਰੁਪਇਆ ਛੋੜ ਜੋ 33,000 ਪੂਰੇ ਦੀ ਦੇ ਦਾਂਗੇ ਜੋ।
ਅੱਛਾ ਜੀ, ਚਲ ਮੌਕੇ ਤੇ।
ਹਾਂਜੀ ਹਾਂਜੀ। ਬਾਕੀ ਇਹ ਵੀ ਲੱਤਾਂ ਲੱਪਾ ਲੁੱਪਾ ਲੱਗ ਗਈ ਆ, ਦੁੱਧ ਦੇ ਕੋਲ 16 17 ਕਿਲੋ ਦੇਈ ਜਾਣਾ ਜੀ ਨੇ। ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਹੈ। ਲਓ ਜੀ, ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਚੰਗਾ ਭਰ ਜੂਗੀ ਕਰਮ ਵਾਲੀ, ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਕਰੋ ਜੀ ਚੈੱਕ, ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ ਚੰਗੀਆਂ, ਤੇ ਪਸ਼ੂ ਚੰਗੇ ਆ ਵੀਰ ਦੇ ਕੋਲ, ਤੇ ਬਿਲਕੁਲ ਹੀ ਨਾਰਮਲ ਰੇਟ ਆ। ਤੇ ਕਹਿਣਾ ਬਾਈ ਹੋਰ ਕੁਝ?
ਨਹੀਂ ਨਹੀਂ, ਬਸ ਬਸ ਵੀਰ ਜੀ, ਪਹਿਲਾਂ ਹੀ ਤੁਹਾਡੇ ਕੋਲ ਅੱਜ ਵੀਡੀਓ ਬਾਈ ਬਿਲਕੁਲ ਜਾਇਜ਼ ਪੂਰੇ ਮਾਨਤਾਨ ਪੰਜਾਂ ਡੰਗਰਾਂ ਤੋਂ ਭਰੀ ਕਰਾਂਗੇ ਜੋ।
ਠੀਕ ਆ, ਚਲੋ ਮੌਕੇ ਤੇ ਹੋਰ ਵੀ ਛੋਟ ਛੱਪੇ ਜ਼ਰੂਰ ਕਰਿਓ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।